ਮੰਮੀ ਵੇਖੋ, ਗਿਆਰਾਂ ਵੱਜ ਗਏ ਆ। ਉਹ ਮਾਰੇ ਮਹਾਰਾਣੀ ਨੂੰ ਵੀ ਕਿਹਾ ਕਰੋ ਕਿਤੇ ਥੱਲੇ ਆ ਜਾਵੇ।
ਕੋਈ ਨਹੀਂ ਪੁੱਤਰ, ਆ ਜਾਂਦੀ ਐ, ਐਵੇਂ ਘਬਰਾ ਨਾ, ਸੁੱਤੀ ਕੋਈ ਗੱਲ ਨੀ, ਉੱਠ ਪੈਂਦੀ ਹੈ।
ਬਸ ਜਦੋਂ ਵੇਖੋ ਸੁੱਤੀ ਰਹਿੰਦੀ ਹੈ। ਕੰਮ ਕਿੰਨੇ ਕਰਨਾ ਸਾਰਾ?
ਉੱਠ ਪੈਂਦੀ ਹੈ। ਇਹ ਮੇਰੀ ਸਿਆਣੀ ਧੀ ਜੋ ਹੋਈ ਕਰਨ ਲਈ।
ਮੈਂ ਵੀ ਕਰਦੀ ਆ, ਬੰਦਾ ਜੇ ਦੂਜਾ ਹੱਥ ਮਿਲ ਜੇ ਨਾਲ ਕਿੰਨੀ ਮਦਦ ਹੋ ਜਾਂਦੀ।
ਕੋਈ ਨੀ। ਨਹੀਂ, ਉਹ ਤੇ ਮੈਂ ਤੇਰੀ ਗੱਲ ਪੂਰੀ ਸਮਝਣੀ ਹੈ। ਆ ਜਾਂਦੀ, ਕੋਈ ਨਹੀਂ ਆਈ, ਤੂੰ ਕਰ ਹਾਂ ਕੰਮ।
ਰੋਟੀ ਖਾ ਲਈ ਤੁਸੀਂ?
ਕਿੱਥੇ ਖਾ ਲਈ ਹੈ, ਨਾਸ਼ਤਾ ਬਣਾਏਂਗੀ ਤੇ ਖਾਵਾਂਗੀ ਨਾ।
ਮੈਂ ਮਸ਼ੀਨ ਲਾਈ ਹੋਈ ਹੈ, ਹੁਣ ਤੁਸੀਂ ਉਹਨੂੰ ਸੱਦ ਲਓ।
ਉਹ ਚੱਲ ਤੂੰ ਬਣਾ ਦੇ, ਤੇਰੇ ਹੱਥ ਦਾ ਬਹੁਤਾ ਸਵਾਦ ਲੱਗਦਾ ਮੈਨੂੰ, ਤੂੰ ਬਣਾ ਦੇ।
ਬਸ ਮੈਨੂੰ ਹੀ ਤੁਸੀਂ ਕਹਿੰਦੇ ਰਿਹਾ ਕਰੋ, ਕਦੀ ਉਹਨੂੰ ਵੀ ਕਹਿ ਦਿਆ ਕਰੋ। ਬੜੀ ਸਿਆਣੀ ਧੀ ਸਿਆਣੀ ਧੀ ਕਰਕੇ ਤੁਸੀਂ ਮੈਨੂੰ ਕੰਮ ਡਾਇਆ ਹੈ। ਉਹਨੂੰ ਵੀ ਸਿਆਣਪ ਦਿਓ ਥੋੜੀ।
ਚੱਲ ਕੋਈ ਨਹੀਂ ਪੁੱਤਰ, ਕਰ, ਆ ਜਾਂਦੀ ਆ ਜਾਂਦੀ, ਮੈਂ ਦੇਨੀ ਆਵਾਜ਼ ਉਹਨੂੰ।
ਹਾਂ ਬਸ। ਕੱਲੀ ਮੈਂ ਕਿੰਨਾ ਕੁ ਕਰ ਲਵਾਂਗੀ? ਉਹਨੂੰ ਆਵਾਜ਼ ਮਾਰੋ, ਜਦੋਂ ਦੀ ਆਈ ਜਦੋਂ ਵੇਖੋ ਸੁੱਤੀ ਰਹਿੰਦੀ ਹੈ।
ਚੱਲ ਤੂੰ ਨਾਸ਼ਤਾ ਬਣਾ, ਇਕੱਠੇ ਰਲ ਕੇ ਤੂੰ ਮੈਂ ਕਰਨੇ, ਆ ਜਾਂਦੀ ਆਪੇ।
ਮੈਨੂੰ ਤੇ ਬੜਾ ਕੰਮ ਵੀ ਹਰ ਵੇਲੇ ਡਾਇਆ ਹੁੰਦਾ, ਉਹਨੂੰ ਨਹੀਂ ਤੁਹਾਨੂੰ ਪਤਾ।
ਕੋਈ ਨਹੀਂ, ਕਹਿ ਦਿੰਦੀ।
ਮੰਮੀ।
ਆ ਗਈ ਮੇਰੀ ਧੀ।
ਹਾਂਜੀ, ਗੁੱਡ ਮਾਰਨਿੰਗ ਮੰਮੀ।
ਆਈ ਆਈ, ਗੁੱਡ ਮਾਰਨਿੰਗ, ਮੇਰੀ ਸੋਹਣੀ ਧੀ ਆ ਗਈ ਹੈਂ। ਆਰਾਮ ਨਾਲ ਸੁੱਤੀ ਹੈ? ਹੈਂ, ਨੀਂਦ ਪੂਰੀ ਹੋ ਗਈ ਹੈ?
ਹਾਂਜੀ ਮੰਮੀ, ਵਧੀਆ।
ਆ ਗਈ ਮਹਾਰਾਣੀ, ਹੁਣ ਵੇਖ ਇਹਨਾਂ ਦੀ ਗੱਲਾਂ ਸਟਾਰਟ, ਫੱਫੇ ਕੁੱਟਣੀਆਂ ਜੀਆਂ। ਹੁਣ ਵੇਖ।
ਹੋਰ ਸੁਣਾ, ਠੀਕ ਹੈ ਨਾ? ਹਾਂ, ਇਹਦੀ ਪਰਵਾਹ ਨਹੀਂ ਕਰਨੀ, ਮੈਂ ਤੇਰੇ ਨਾਲ ਲੱਗੀ ਹਾਂ।
ਉਹ ਹਾਂਜੀ ਹਾਂਜੀ ਮੰਮੀ, ਮੈਨੂੰ ਇਹਦੀ ਕੋਈ ਪਰਵਾਹ ਪਰਵੂਹ ਨਹੀਂ ਹੈਗੀ, ਉਹ ਮੈਂ ਨਹੀਂ।
ਹਾਂ ਹਾਂ, ਜਿਸ ਵੇਲੇ ਮਰਜ਼ੀ ਤੂੰ ਉੱਠ, ਕੋਈ ਗੱਲ ਨਹੀਂ।
ਅੱਛਾ, ਤੇ ਦੱਸੋ ਬਣਾਇਆ ਕੀ ਹੈ ਖਾਣ ਨੂੰ?
ਗਈ ਹੈ ਰਸੋਈ ਦੇ ਵਿੱਚ ਗੁੜੀਆ, ਪਤਾ ਨਹੀਂ ਦੇਖ ਕੀ ਬਣਾਉਂਦੀ ਹੈ। ਅੱਛਾ,
ਉਹ ਮੈਂ ਨਹੀਂ ਵੇਖਣਾ ਮੁੱਕਣਾ।
ਤੇ ਲਿਆਂਦੀ ਹੈ ਉਹਨੇ ਬਣਾ ਕੇ, ਖਾ ਲਈ ਤੂੰ ਚੁੱਪ ਕਰਕੇ। ਮੈਂ ਉਹਨੂੰ ਕਿਹਾ ਮੈਂ
ਆਏ ਹਾਏ, ਤੁਸੀਂ ਲੈ ਆਓ ਜਰਾ ਪਾ ਕੇ, ਕੀ ਹੋ ਗਿਆ ਵਾ?
ਉਹ ਬਣਾਉਂਦੀ ਵੀ ਹੈ ਨਾ, ਇਹ ਬਣਾ ਲਵੇ। ਤੇ ਮੇਰੀ ਇੱਕ ਗੱਲ ਸੁਣ, ਇਹ ਕਲਿੱਪ ਜਿਹੜਾ ਲਾਨੀ ਉਹਨੂੰ ਨਾ ਦੱਸੀ ਕਿ ਮੈਂ ਲੈ ਕੇ ਦਿੱਤਾ।
ਕਿਉਂ ਮੰਮੀ?
ਨਹੀਂ, ਉਹਨੂੰ ਨਾ ਦੱਸੀ, ਮੈਂ ਉਹਦੇ ਲਈ ਲਿਆਈ ਨਹੀਂ, ਉਹਨੇ ਫਿਰ ਕਲਪਨਾ ਹੀ। ਤੂੰ ਕਹੀ ਮੈਂ ਪੇਕੇ ਗਈ ਸੀ, ਉੱਥੋਂ ਮੰਮੀ ਨੇ ਲੈ ਦਿੱਤਾ।
ਚਲੋ ਠੀਕ ਆ, ਤੁਹਾਡੇ ਕਹਿਣ ਤੇ ਤੇ ਮੈਂ ਕਹਿ ਦੇਵਾਂਗੀ।
ਆਹੋ, ਕੋਈ ਨਾ।
ਵੈਸੇ ਮੈਂ ਨਾ ਉਹਨੂੰ ਮੂੰਹ ਲਾ ਕੇ ਵੈਸੇ ਹੀ ਰਾਜੀ ਨਹੀਂ ਹੈਗੀ।
ਆਹ ਤੇ ਉਹਨੂੰ ਨਾ ਦੱਸੀ, ਇਹ ਫਾਇਦਾ ਕੀ, ਬੋਲੇਗੀ ਤੈਨੂੰ, ਮੈਨੂੰ ਵੀ ਬੋਲੇਗੀ, ਤੈਨੂੰ ਵੀ ਬੋਲੇਗੀ, ਕੀ ਲੋੜ ਕੀ ਹੈ?
ਤੇ ਜਾਓ ਫਿਰ ਪਾ ਕੇ ਲਿਆਓ, ਮੈਨੂੰ ਭੁੱਖ ਲੱਗੀ ਆ।
ਹਾਂ, ਲਿਆ।
ਹਾਏ ਮੈਂ ਮਰ ਜਾ, ਕਿੱਡੀ ਝੂਠੀ ਮੰਮੀ। ਜਦੋਂ ਆਖੇ ਮੈਂ ਕਿਹਾ ਬਿੰਦੀਆਂ ਦਾ ਪੱਤਾ ਲੈ ਆ ਤੇ ਮੇਰੇ ਪੈਸੇ ਮੁੱਕ ਗਏ ਨੇ, ਤੇ ਉਹਦੇ ਵਾਸਤੇ ਵੇ ਕਲਿੱਪ ਲੈ ਕੇ ਆਈ ਮਹਾਰਾਣੀ ਵਾਸਤੇ। ਮੈਂ ਵੀ ਪੁੱਛਦੀ ਕੋਈ ਨਹੀਂ।
ਜਲਦੀ ਪਾ ਕੇ ਲਿਆਓ ਮੰਮੀ।
ਲਿਆਣ ਗੁੜੀਆ ਨੂੰ ਆਵਾਜ਼ ਦੇਣੀ ਆ, ਗੁੜੀਆ ਲੈ।
ਮੰਮੀ, ਤੁਸੀਂ ਤੇ ਕਹਿੰਦੇ ਸੀ ਮੈਂ ਕੱਲ ਕੁਝ ਲੈ ਕੇ ਨਹੀਂ ਆਈ, ਕਲਿੱਪ ਤੁਸੀਂ ਲੈ ਕੇ ਆਏ, ਸੁਣ ਲਿਆ ਮੈਂ ਸਾਰਾ।
ਕੋਈ ਕਲਿੱਪ ਨਹੀਂ ਮੈਂ ਲੈ ਕੇ ਆਈ।
ਉਹ ਵੇਖੋ, ਮੈਂ ਦੇਖਿਆ।
ਨਹੀਂ, ਉਹਦੀ ਮੰਮੀ ਨੇ ਲੈ ਕੇ ਦਿੱਤਾ ਉਹਨੂੰ ਤੇ।
ਅੱਛਾ, ਮੈਂ ਆਪ ਸੁਣਿਆ ਹੁਣੇ ਤੁਸੀਂ ਕਹਿੰਦੇ ਪਏ ਸੀ।
ਉਹ ਤੁਸੀਂ ਕਿੱਥੋਂ ਸੁਣ ਲਿਆ ਇਹ?
ਹੁਣੇ ਮੈਂ ਅੰਦਰ ਹੀ ਖਲੋਤੀ ਸੀ। ਕਿੱਡੀ ਮੰਮੀ ਹੈ, ਕਿੱਡੀ ਦੋਗਲੀਆਂ ਗੱਲਾਂ। ਤੁਸੀਂ ਮੈਨੂੰ ਕੁਛ ਕਹਿੰਦੇ, ਉਹਦੇ ਵਾਸਤੇ ਕੁਛ ਕਰਦੇ ਹੋ।
ਉਹ ਪੁੱਤਰ, ਮੈਂ ਨਹੀਂ ਲੈ ਕੇ ਦਿੱਤਾ।
ਤੇ ਮਤਲਬ ਤੁਸੀਂ ਸਾਡੀਆਂ ਗੱਲਾਂ ਸੁਣਦੇ ਰਹਿੰਦੇ ਜੇ ਰਸੋਈ ਵਿੱਚ?
ਤੇ ਅੰਦਰ ਮੈਂ ਖਲੋਤੀ ਹਾਂ, ਆਵਾਜ਼ ਆ ਨਹੀਂ ਜਾਂਦੀ?
ਆਵਾਜ਼ ਕੰਨ ਮਤਲਬ ਤੁਹਾਡੇ ਇੱਥੇ ਹੀ ਹੁੰਦੇ ਆ।
ਤੇ ਹੋ ਹੀ ਜਾਂਦੀ, ਆਵਾਜ਼ ਨਹੀਂ ਆਉਂਦੀ? ਇਹੋ ਜਿਹੀ ਤੇ ਖਾਸ ਕਰਕੇ ਆਉਂਦੀ ਹੈ।
ਉਹ ਨਾਲੇ ਇਹ ਕਲਿੱਪ ਮੈਨੂੰ ਮੰਮੀ ਨੇ ਲੈ ਕੇ ਦਿੱਤਾ, ਮੈਂ ਪੇਕੇ ਗਈ ਸੀ ਉੱਥੋਂ ਲਿਆ ਵਾ।
ਉੱਥੋਂ ਲਿੱਤਾ।
ਮੰਮੀ, ਤੁਸੀਂ ਗਲਤ ਕਰਦੇ ਹੋ। ਦੋਵਾਂ ਨੂੰ ਆ, ਤੁਹਾਨੂੰ ਦੋਵਾਂ ਨੂੰ ਇੱਕੋ ਜਿਹਾ ਕਰਨਾ ਚਾਹੀਦਾ।
ਉਹ ਨਹੀਂ ਪੁੱਤਰ, ਮੈਂ ਨਹੀਂ ਲੈ ਕੇ ਦਿੱਤਾ, ਕਹਿੰਦੀ ਉਹਦੀ ਆਪਣੀ ਮੰਮੀ ਨੇ ਲੈ ਕੇ ਦਿੱਤਾ।
ਮੈਂ ਆਪਣੇ ਕੰਨਾਂ ਨਾਲ ਸੁਣਿਆ ਤੁਸੀਂ ਕਿਹਾ ਕੱਲ, ਆਖੇ ਮੈਂ ਕਿਹਾ ਤੁਹਾਨੂੰ ਕਿਹਾ ਬਿੰਦੀਆਂ ਲਿਆ ਦਿਓ ਤੇ ਤੁਸੀਂ ਅੱਗੋਂ ਕਹਿ ਤਾ ਮੇਰੇ ਕੋਲ ਪੈਸੇ ਨਹੀਂ ਗੇ।
ਉਹ ਪੈਸੇ ਮੁੱਕ ਗਏ ਸੀ, ਹੈਗੇ ਨਹੀਂ ਸੀ।
ਵਾਹ ਤੁਹਾਡੇ। ਬਸ ਮੇਰੇ ਵਾਸਤੇ ਤੇ ਤੁਹਾਡੇ ਪੈਸੇ ਹੀ ਮੁੱਕ ਜਾਂਦੇ ਆ।
ਆਹੋ, ਤੇ ਕਲਿੱਪ ਕਿਹੜਾ ਇਹਨਾਂ ਨੇ ਲੈ ਕੇ ਦਿੱਤਾ? ਜੇ ਪੈਸੇ ਮੁੱਕ ਗਏ ਸੀ ਤੇ ਫਿਰ ਮੈਨੂੰ ਕਿੱਥੋਂ ਕਲਿੱਪ ਲੈ ਕੇ ਦੇਣਾ ਸੀ ਇਹਨਾਂ ਨੇ?
ਇਹ ਆਪਣੇ ਘਰੋਂ ਲਿਆਈ, ਉਧਰੋਂ ਲਿਆਈ, ਇਹਦੀ ਮੰਮੀ ਨੇ ਲੈ ਕੇ ਦਿੱਤਾ।
ਚਲੋ ਕੋਈ ਨਹੀਂ, ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਕਰੋ। ਬਸ ਮੰਮੀ, ਤੁਸੀਂ ਮੇਰੇ ਨਾ ਬਣਿਓ, ਉਹਦੇ ਹੀ ਬਣਿਓ। ਮੈਨੂੰ ਤੇ ਤੁਸੀਂ ਕਿਤੋਂ ਚੁੱਕ ਕੇ ਲਿਆਂਦਾ, ਉਹਨੂੰ ਤੇ ਤੁਸੀਂ ਵਿਆਹ ਕੇ ਲਿਆਂਦਾ ਚੱਜ ਨਾਲ।
ਨਹੀਂ ਕੁੜੀਆ, ਇਸ ਤਰ੍ਹਾਂ ਦੀਆਂ ਗੱਲਾਂ ਕਰੀਦੀਆਂ ਨਹੀਂ, ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਗੱਲਾਂ ਕਰੀਦੀਆਂ।
ਇਹੋ ਹੀ ਗੱਲਾਂ ਸਾਰਾ ਨਜ਼ਰ ਆਉਂਦਾ ਹੈ।
ਤੈਨੂੰ ਵੀ ਵਿਆਹ ਕੇ ਲਿਆਂਦਾ ਆਪਾਂ।
ਹੂੰ ਇੱਕ ਤੇ ਮੈਂ ਸਾਰਾ ਕੰਮ ਕਰਾਂ ਤੇ ਉੱਤੋਂ ਵੇਖੋ ਤੁਸੀਂ ਮੇਰੇ ਨਾਲ ਏਦਾਂ ਕਰਦੇ ਹੋ ਜਿੱਦਾਂ ਪਤਾ ਨਹੀਂ ਮੈਂ ਇਸ ਘਰ ਦੀ ਨਹੀਂ ਗੀ।
ਪੁੱਤਰ, ਆਪਣੇ ਘਰ ਦਾ ਕੰਮ ਕਰਨਾ ਹੀ ਕਰਨਾ।
ਆਹੋ ਨਹੀਂ, ਕ- ਕਿਹੜਾ ਕੰਮ ਇਹ ਇਹ ਇੰਨਾ ਜ਼ਿਆਦਾ ਕਰ ਲੈਂਦੀ ਘਰ ਦਾ ਜਿਹੜਾ ਇਹਨੂੰ ਇੰਨੀ ਪ੍ਰੋਬਲਮ ਹੁੰਦੀ ਆ?
ਮੈਂ ਨਾ ਗਿਆਰਾਂ ਗਿਆਰਾਂ ਵਜੇ ਤੱਕ ਸੁੱਤੀ ਨਹੀਂ ਰਹਿੰਦੀ। ਮੈਂ ਸਵੇਰ ਦੀ ਗਿਆਰਾਂ ਵਜੇ ਤੱਕ ਮੈਂ ਪਤਾ ਨਹੀਂ ਕਿੰਨੇ ਕੰਮ ਕਰ ਲੈਂਦੀ ਆ।
ਆਹੋ, ਤੇ ਸੋ ਜਾਇਆ ਕਰ ਤੂੰ ਵੀ। ਬੜੇ ਕੰਮ, ਕਿਹੜਾ ਕੰਮ ਕੀਤਾ? ਮੈਨੂੰ ਤੇ ਵਿਖਣ ਨਹੀਂ ਦਿਆ ਕਿਹੜਾ ਕੰਮ ਕੀਤਾ।
ਆਹ ਦੇਖੋ ਜੀ, ਮੈਂ ਅੰਦਰ ਦਾਲ ਵੀ ਬਣੀ ਪਈ ਐ, ਮਸ਼ੀਨ ਨਾਲ ਕੱਪੜੇ ਵੀ ਧੋ ਲਏ ਐ, ਕੰਮ ਵਾਲੀ ਆਈ ਸੀ, ਕੰਮ ਵੀ ਕਰਾ ਲਿਆ।
ਕੋਈ ਗੱਲ ਨਹੀਂ, ਕੰਮ ਵਾਲੀ ਆਈ ਸੀ ਨਾ,
ਉਹ ਯਾਰ, ਨਾ ਲੜੋ।
ਹਾਂ,
ਕੰਮ ਵਾਲੀ ਆਈ ਸੀ ਨਾ।
ਉਹ ਕੁੜੀਏ, ਫੇਰ ਕੀ ਹੋਇਆ?
ਐ ਵੀ ਨਹੀਂ ਕੰਮ ਵਾਲੀ ਕੰਮ ਕਰ ਲੈਂਦੀ, ਸਿਰ ਤੇ
ਉਹ ਪੁੱਤਰ, ਤੂੰ ਵੱਡੀ ਐ,
ਉਹ ਇਹਨੂੰ ਵੱਡੀ, ਇਹਨੂੰ ਅਕਲ ਹੈਗੀ ਆ?
ਖਲੋਣਾ ਪੈਂਦਾ।
ਬੋਲਣ ਬੋਲਦੀ ਕਿੱਧਰ ਪਈ ਆ?
ਵੱਡੀ ਐ, ਚਾਰ ਦਿਨ ਬੀਤ ਲੈਂਦੇ, ਵੀ ਕਰੇਗੀ ਕੰਮ ਸਾਰਾ, ਇਹ ਵੀ ਕਰੇਗੀ।
ਕੋਈ ਨਹੀਂ, ਸਾਰੀਆਂ ਅਕਲਾਂ ਇਹਨਾਂ ਨੂੰ, ਸਾਰੀਆਂ ਅਕਲਾਂ ਤੁਹਾਨੂੰ ਹੀ ਹੈ, ਕੋਈ ਗੱਲ ਨਹੀਂ, ਮੈਨੂੰ ਨਹੀਂ ਗਿਆ।
ਹਾਂ ਹਾਂ, ਤੂੰ ਨਾ ਜ਼ਿਆਦਾ ਮੇਰੇ ਸਾਹਮਣੇ ਬਕਵਾਸ ਨਾ ਕਰ, ਬਕਵਾਸ ਨਾ ਕਰ ਮੇਰੇ ਸਾਹਮਣੇ।
ਠੀਕ ਹੈ, ਠੀਕ ਹੈ। ਬਕਵਾਸ ਕਰਦੀ ਹੋਏਗੀ ਤੂੰ ਬਹੁਤੀ ਮੇਰੇ ਨਾਲ ਬਕਵਾ ਬਕਵਾਸ ਕੀਤੀ ਨਾ ਤੇ ਮੈਂ ਤੇਰੇ ਜੂੰਡੇ ਪੁੱਟ ਕੇ ਤੇਰੇ ਹੱਥ 'ਚ ਫੜਾ ਦੇਣੇ ਆ।
ਆ ਵੇਖ ਲੋ ਕਿੰਨੀ ਕੁ ਅਕਲ ਇਹਨੂੰ ਬੋਲਣ ਦੀ, ਜੁੰਡੇ ਜੁੰਡੇ ਪੜਦੇ ਨੇ ਤੇ ਮੇਰੇ ਵੀ ਹੱਥ ਬੰਨੇ ਨਹੀਂ ਆਏ ਜੇ ਤੂੰ।
ਤੇਰੇ ਕੋਲ ਡਰਦੇ ਹੋਣਗੇ ਐ, ਮੈਂ ਨਹੀਂ ਤੇਰਾ ਕੋਈ ਡਰਦੀ।
ਅੱਛਾ, ਤੂੰ ਜ਼ਿਆਦਾ ਮੇਰੇ ਸਾਹਮਣੇ ਨਾ ਬੋਲਣ ਦੀ ਲੋੜ ਨਹੀਂ, ਤੇ ਮੈਂ ਵੀ ਨਹੀਂ ਕਿਸੇ ਕੋ ਡਰਦੀ।
ਹਾਂ।
ਉਹ ਜ਼ਿਆਦਾ ਬੋਲੀ ਨਾ, ਇਸ ਤਰ੍ਹਾਂ ਕਰੋ ਮੰਮੀ ਨੂੰ ਭੇਜੋ ਪੇਕੇ ਦੇ, ਆਪੇ ਜਾਓ।
ਹਾਂ, ਮੈਂ ਨਹੀਂ, ਮੈਂ ਕਾਹਦੇ ਵਾਸਤੇ ਜਾਵਾਂ? ਜਾਣਾ ਤੇ ਤੂੰ ਜਾ, ਮੈਂ ਕਾਹਦੇ ਵਾਸਤੇ ਜਾਵਾਂ?
ਮੈਂ ਮੈਂ ਕਿਉਂ ਜਾਵਾਂ? ਨਾਲੇ ਇਹਦੀ ਜ਼ੁਬਾਨ ਵੇਖੋ, ਗੱਲ ਗੱਲ ਤੇ ਆਪਣੇ ਪੇਕਿਆਂ ਦੀ ਧੋਸ ਦਿੰਦੀ ਆ, ਆਪਣੇ ਆਪ ਨੂੰ ਸਮਝਦੀ ਪਈ ਆ।
ਆ, ਮੈਂ ਨਹੀਂ ਜਾਂਦੀ। ਤੁਸੀਂ ਬਸ ਖਲੋ ਕੇ ਸੁਣਿਆ ਕਰੋ, ਤੁਸੀਂ ਖਲੋ ਕੇ ਸੁਣਿਆ ਕਰੋ ਤੇ ਐਵੇਂ ਕਰਿਆ ਕਰੋ, ਤੁਸੀਂ ਕਦੀ ਸਮਝਾਇਓ ਨਾ।
ਉਹ ਚੁੱਪ ਕਰ ਜਾਓ, ਚੰਗਾ ਲੱਗਦਾ?
ਹਾਂ,
ਆਂਢ ਗੁਆਂਢ ਸੁਣਦੇ ਤੁਹਾਡੀਆਂ ਲੜਾਈਆਂ।
ਤੇ ਫਿਰ ਥੋੜੀ ਮੱਤ ਦੋ ਨਾ, ਅਕਲ ਦੋ ਕਿ ਵੱਡਿਆਂ ਨਾਲ ਕਿ- ਵੱਡਿਆਂ ਨਾਲ ਕਿਸ ਤਰ੍ਹਾਂ ਬੋਲੀਦਾ।
ਰੋਜ਼ ਦਾ ਇੱਕੋ ਹੀ ਕੰਮ ਹੈ ਤੁਹਾਡਾ, ਤੁਸੀਂ ਸਭ ਸਮਝਦੀਆਂ ਹੀ ਨਹੀਂ ਦੋਨਾਂ ਜਣੀਆਂ। ਮੇਰੇ ਮੇਰਾ ਵੀ ਲਿਹਾਜ਼ ਨਹੀਂ ਰੱਖਦੀਆਂ ਤੁਸੀਂ।
ਉਹ ਮੰਮੀ ਮੇਰੀ ਗੱਲ ਸੁਣੋ,
ਮਾਂ ਕੋਲ ਖੜੀ, ਅਸੀਂ ਬੋਲੀ ਜਾਂਦੀ, ਬੋਲੀ ਜਾਂਦੇ।
ਉਹ ਤੁਹਾਡਾ ਕੀ ਲਿਹਾਜ਼ ਆ ਨਹੀਂ ਰੱਖਣ ਦੀ, ਤੁਹਾਡਾ ਲਿਹਾਜ਼ ਬੋਲੀ ਜਾਂਦੀ, ਉਹਦੇ ਦੀ ਬੋਲੀ ਜਾਂਦੀ ਆ ਉਹ।
ਨਹੀਂ, ਇਹ ਮੈਨੂੰ ਬਕਵਾਸ ਬਕਵਾਸ ਕਰਦੀ, ਹੁਣ ਇਹਦੀਆਂ ਗੱਲਾਂ ਮੈਂ ਸੁਣਾਂਗੀ?
ਨਹੀਂ ਤੇ ਇਹ ਮੈਨੂੰ ਕਹਿ ਦੇ ਤੇਰੇ ਜੁੰਡੇ ਪੜ ਦਾਂਗੀ, ਇਹ ਕੋਈ ਅਕਲ ਵਾਲੀ ਗੱਲ ਆ?
ਉਹ ਮੈਂ ਬਾਅਦ ਚ ਗਿਆ ਮੰਮੀ,
ਬਾਅਦ ਚੋਂ ਕਿਹਾ ਵਾ।
ਨਹੀਂ ਕੋਈ ਕੁੜੀਏ, ਤੂੰ ਵੱਡੀ ਐ, ਤੂੰ ਅਕਲ ਕਰ। ਨਹੀਂ ਬੋਲ ਬੋਲ ਕੇ ਉਹਨੂੰ ਸਿਖਾਈ ਜਾਂਦੀ ਕਿ ਤੂੰ ਵੀ ਬੋਲ।
ਬਾਜੀ ਨਹੀਂ ਨਹੀਂ, ਵੱਡੀਆਂ ਤੇ ਕੀ ਇਹਦੀਆਂ ਗੱਲਾਂ ਸੁਣੀ ਜਾਵਾਂਗੀ ਵੱਡੀਆਂ?
ਉਹ ਸਮਝ ਜਾਏਗੀ, ਕੰਮ ਵੀ ਕਰ ਲਈ, ਕੰਮ ਦਾ ਹੀ ਤੈਨੂੰ ਹੈਗਾ ਨਾ, ਕਰ ਲਏਗੀ ਕੰਮ,
ਪਹਿਲਾਂ ਸੁੱਤੇ ਰਹਿਣਾ ਤੇ ਆ ਕੇ ਬ- ਵੀ ਕ- ਕ- ਕੰਮ ਕਰਦੇ ਬੰਦੇ ਨੂੰ ਤੁਸੀਂ ਗੱਲਾਂ ਕਰੋ।
ਉਹ
ਉਹ ਸਿੱਖ
ਹਾਂ,
ਬਸ ਉਹੀ ਨਾ ਸਿਆਪਾ ਤੇ ਸਾਰਾ ਕੰਮ ਦਾ ਵਾ ਕਿ ਇਹਨੂੰ ਅੱਜ ਰਸੋਈ ਦੇ ਵਿੱਚ ਇੱਕ ਦਾਲ ਕੀ ਬਣਾਉਣੀ ਪੈ ਗਈ, ਸਿਆਪਾ ਪੈ ਗਿਆ।
ਲਈਏ।
ਹਾਏ ਮੈਂ ਬੜਾ ਕੰਮ ਕੀਤਾ, ਮੈਂ ਬੜਾ ਕੰਮ ਕੀਤਾ, ਹਜੇ ਕੀ ਕੰਮ ਵਾਲੀ ਨਾਲ ਲੱਗੀ ਸੀ।
ਨਹੀਂ, ਤੁਸੀਂ ਆਪ ਕਰ ਲਓ, ਇਹਨੂੰ ਕਿਹਾ ਕਰੋ ਨਾ ਤੂੰ ਕਰ।
ਉਹ ਛੱਡ, ਸਿਆਣੀ ਬਣ, ਚੱਲ ਰਸੋਈ ਚ ਚੱਲ ਆ ਬਣਾ, ਚੱਲ ਨਾਸ਼ਤਾ ਆ, ਨਾਸ਼ਤਾ ਕਰੀਏ।
ਹਾਂ, ਰਸੋਈ 'ਚ ਚੱਲ। ਉਹਨੂੰ ਨਾ ਥੋੜੀ ਮੱਤ ਦੋ।
ਉਹ ਮੱਤ ਮੈਨੂੰ ਬੜੀ ਆ।
ਮੈਨੂੰ ਹਰ ਵੇਲੇ ਤੁਸੀਂ ਕਹਿੰਦੇ ਰਹਿੰਦੇ ਹੋ, ਉਹਨੂੰ ਅਕਲ ਸਿਖਾਓ।
ਉਹ ਛੱਡੋ, ਨਹੀਂ ਚੰਗਾ ਲੱਗਦਾ, ਲੜਦੀਆਂ ਰਹਿੰਦੀਆਂ ਜੇ ਹਰ ਵੇਲੇ, ਹੋਰ ਕੋਈ ਕੰਮ ਕੋਈ ਨਹੀਂ।
ਹਾਂ, ਚੰਗਾ ਲੱਗਦਾ ਆ। ਮੈਨੂੰ ਮੈਨੂੰ ਹੀ ਕਹਿੰਦੇ ਹੋ ਤੁਸੀਂ ਹਰ ਵਾਰੀ।
ਤੂੰ ਵੱਡੀ ਹੈ ਨਾ,
ਤੁਹਾਡਾ ਨਾ ਮੂੰਹ ਬਸ ਮੇਰੇ ਅੱਗੇ ਹੀ ਚੱਲਦਾ ਹੈ, ਉਹਨੂੰ ਨਹੀਂ ਤੁਸੀਂ ਕੁਝ ਕਹਿ ਸਕਦੇ।
ਤੂੰ ਵੱਡੀ ਹੈ, ਤੂੰ ਸਮਝ ਕਰਿਆ ਕਰ।
ਉਹਦੇ ਤੁਸੀਂ ਬਹੁਤੇ ਸੱਕੇ ਬਣੇ ਹੋਏ ਹੋ।
ਆਹ ਤੇ
ਨਹੀਂ ਕੋਈ ਨਹੀਂ, ਮੈਂ ਸਕੀ, ਚੱਲ ਤੂੰ
ਹਾਂ ਹਾਂ,
ਸਾੜਾ ਵੇਖੋ ਕਿੰਨਾ ਇਹਨੂੰ, ਜਾ ਜਾ ਕੰਮ ਕਰ ਜਾ ਕੇ।
ਆ ਜਾ ਤੂੰ,
ਚਲੋ ਕੋਈ ਨਹੀਂ, ਤੁਸੀਂ ਕਰੋ ਜੋ ਕਰਨਾ।
ਹਾਂ
ਕੁਛ ਨਹੀਂ ਕਰਨਾ, ਚੱਲ ਨਾਸ਼ਤਾ ਬਣਾ।
ਇਹਨੂੰ ਬੋਲਣ ਦੀ ਅਕਲ ਸਿਖਾ ਲਓ ਇਹਨੂੰ ਕਹੋ ਅੱਜ ਤੋਂ ਬਾਅਦ ਮੇਰੇ ਨਾਲ ਇੰਨਾ ਗੰਦਾ ਨਾ ਬੋਲੇ।
ਨਹੀਂ
ਆ ਚੱਲ ਚੱਲ ਚੱਲ
ਹਾਂ,
ਬੋਲਦੀ, ਚੱਲ ਚੱਲ ਕਹਿ ਦਿੰਦੀ ਮੈਂ।
ਜਾ ਕੰਮ ਕਰ ਆਪਣਾ। ਆਈ ਵੱਡੇ ਤੋਂ।
ਤੇ ਨਾਸ਼ਤਾ ਬਣਾ ਤੇ ਲਿਆ ਨਾਸ਼ਤਾ, ਐਵੇਂ ਸਾਰੇ ਆਪ ਬੈਠ ਰਲ ਕੇ ਨਾਸ਼ਤਾ ਕਰੀਏ ਬੈਠ ਕੇ।
ਬਣਾਨੀ ਮੇਰੇ ਵਾਸਤੇ ਨਾਸ਼ਤਾ।
ਸਾਰੇ ਲਈ ਲੈ ਕੇ ਆਣਾ ਤੇ ਤੂੰ ਵੀ ਮੇਰੇ ਨਾਲ ਹੀ ਕਰਨਾ ਆਪ।
ਮਹਾਰਾਣੀ ਇਹਨੂੰ ਕਹੋ ਆਪੇ ਬਣਾਵੇ ਆਪਣਾ ਨਾਸ਼ਤਾ, ਇਹਦੇ ਵਾਸਤੇ ਮੈਂ ਨਾਸ਼ਤਾ ਬਣਾਨੀ ਆ।
ਇੰਜ ਨਹੀਂ ਕਰੀਦਾ ਪੁੱਤਰ, ਇੰਜ ਨਹੀਂ ਕਰੀਦਾ, ਇੰਜ ਨਹੀਂ ਕਰੀਦਾ।
ਹਾਂ,
ਲਿਆ ਮੇਰੀ ਸੋਹਣੀ ਧੀ, ਚੱਲ ਲਿਆ ਨਾਸ਼ਤਾ ਬਣਾ ਕੇ ਫਟਾਫਟ ਕਰ।
ਇੱਕ ਤੇ ਇਹਦੀਆਂ ਗੱਲਾਂ ਸੁਣਾ, ਇਹਨੂੰ ਨਾਸ਼ਤੇ ਖਵਾਵਾਂ, ਹੱਦ ਹੋਈ ਪਈ ਐ।
ਆ ਕੋਈ ਗੱਲ ਨੀ। ਉਹ ਨਹੀਂ ਬੋਲੀ ਦਾ ਬਹੁਤਾ, ਚੁੱਪ ਕਰ, ਲੋਕੀ ਸੁਣਦੇ ਆ, ਸਾਡੇ ਘਰ ਦੀਆਂ ਗੱਲਾਂ ਬਾਹਰ ਨਿਕਲਦੀਆਂ।
ਹਾਂ, ਤੇ ਸੁਣ, ਜਦੋਂ ਉਹ ਬੋਲਦੀ ਉਦੋਂ ਲੋਕੀ ਨਹੀਂ ਸੁਣਦੇ, ਮੈਂ ਜਦੋਂ ਬੋਲਦੀ ਤਾਂ ਲੋਕੀ ਸੁਣਦੇ ਆ।
ਉਹ ਉਹ ਸਾਡੇ ਘਰ ਦੀਆਂ ਗੱਲਾਂ ਬਾਹਰ ਨਿਕਲਦੀਆਂ।
ਬਾਹਰ ਨਿਕਲ ਕੱਢੋਗੇ ਤੇ ਨਿਕਲਣਗੀਆਂ। ਉਹਨੂੰ ਅਕਲ ਦੋ।
ਆਹੋ ਤੇ ਤੇਰੀ ਤੇਰੀ ਵੀ
ਉਹ ਘੱਟ ਬੋਲਿਆ ਕਰੋ, ਘੱਟ, ਦੋਨੋਂ ਘੱਟ ਬੋਲਿਆ
ਹਾਂ, ਘੱਟ ਬੋ-
ਆਵਾਜ਼ ਹੀ ਇੰਨੀ
ਕਰੋ।
ਉਹ ਵੇਖਿਆ ਥੱਲੇ ਵੀ ਤੁਸੀਂ ਵੇਖ ਲਓ, ਉਹਨੂੰ ਨਹੀਂ ਕੁਝ ਕਹਿੰਦੇ ਪਏ, ਮੈਨੂੰ ਹੀ ਕਹਿੰਦੇ ਪਏ ਉਹ।
ਆ, ਲੋਕੀ ਸੁਣਨਗੇ ਹੀ।
ਉਹ ਘੱਟ, ਦੋਨੋਂ ਹੀ ਘੱਟ ਬੋਲਿਆ ਕਰੋ, ਮੈਂ ਕਰਨੀ ਵੀ ਆ, ਸਮਝਾਦਾ ਨਹੀਂ ਮੈਂ ਉਹਨੂੰ।
ਹਾਂ, ਉਹਦੇ ਅੱਗੇ ਨਹੀਂ ਤੁਹਾਡੀ ਜ਼ੁਬਾਨ ਚੱਲਦੀ, ਮੇਰੇ ਅੱਗੇ ਹੀ ਚੱਲਦੀ ਹੈ।
ਉਹ ਯਾਰ ਚਲਦੀ ਐ, ਸਾਰੇ ਪਿੱਛੇ ਚਲਦੀ।
ਹਾਂ ਹਾਂ, ਕੰਮ ਕਰ।
ਚੱਲ ਤੂੰ ਕੰਮ ਕਰ ਆਪਣਾ, ਕਰ ਲਈਏ। ਓਏ ਤੈਨੂੰ ਕੰਮ ਦਾ ਲੱਗਾ ਹੈ, ਚਾਰ ਦਿਨ ਚਾਰ ਦਿਨ ਦੀ ਵਿਆਹੀ, ਤੂੰ ਛੱਡਦੀ ਨਹੀਂ ਗੱਲ ਨੂੰ।
ਇੱਕ ਤੇ ਤੁਹਾਡੀਆਂ ਗੱਲਾਂ ਸੁਣੋ, ਉੱਤੋਂ ਕੰਮ ਕਰੋ। ਹਮ।
ਕਰ ਲਈ ਕੰਮ ਉਹਨੇ ਸਾਰੀ, ਉਹਨੇ ਵੀ ਕਰਨਾ, ਕੋਈ ਗੱਲ ਨਹੀਂ, ਉਹਨੇ ਵੀ ਕਰੇਗੀ ਕੰਮ, ਐਵੇਂ ਵੀ ਲੱਕਲ ਪੀ ਜਾਂਦੀ।
ਚਾਰ ਦਿਨ ਹੀ ਰਹਿਣੇ ਇਹਦੇ ਬਸ। ਮੈਂ ਤੇ ਕਹਿੰਨੀ ਆ ਸਿਆਪਾ ਹੀ ਪਾਇਆ ਇੱਕ ਤੇ ਸਾਰਾ ਦਿਨ ਕੰਮ ਕਰੋ, ਉੱਤੋਂ ਇਹਨਾਂ ਦੀ ਗੱਲਾਂ ਸੁਣੋ। ਨਾਸ਼ਤੇ ਬਣਾ ਕੇ ਦੋ ਇਹਨਾਂ ਨੂੰ, ਮੈਂ ਤੇ ਨਹੀਂ ਬਣਾਉਂਦੀ, ਆਪੇ ਮਹਾਰਾਣੀ ਆਈ ਆ, ਬਣਾਵੇ ਤੇ ਖਾਵੇ।
ਆਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਆ।
ਉਹ ਛੱਡੋ ਤੇ ਪਾਗਲ ਹੈਗੀ ਹੈ, ਉਹਨੂੰ ਆਦਤ ਹੀ ਬੋਲਣ ਦੀ। ਤੂੰ ਚੁੱਪ ਕਰਕੇ ਬੈਠ ਆਰਾਮ ਨਾਲ।
ਹਾਏ ਹਾਏ ਮੇਰੀ ਗੱਲ ਸੁਣੋ, ਇਹ ਜਿਸ ਤਰ੍ਹਾਂ ਇਹ ਬੋਲਦੀ ਨਾ, ਮੈਂ ਮੇਰੇ ਤੇ ਆਪਣੇ ਹੱਥ ਤੇ ਕੰਟਰੋਲ ਕੀਤੇ, ਮਾਰ ਮੂਰ ਘਸੁੰਨ ਦੇਣਾ ਸੀ ਇਹਦੇ ਮੂੰਹ ਦੇ ਉੱਤੇ ਮੈਂ।
ਚੰਗਾ ਲੱਗਦਾ ਇਹੋ ਜਿਹੀਆਂ ਗੱਲਾਂ ਕਰਦੇ? ਨਹੀਂ ਕਰੀਦੀਆਂ ਇਹੋ ਜਿਹੀਆਂ ਗੱਲਾਂ।
ਉਹਨੂੰ ਚੰਗਾ ਲੱਗਦਾ ਕਿਤਨਾ ਮੇਰੇ ਅੱਗੇ ਆ ਕੇ ਕਹਿੰਦੀ ਤੇਰੇ ਵਾਲ ਪੁੱਟ ਦੇਣੇ।
ਉਹ ਨਹੀਂ ਆ ਪੁੱਟਦੀ, ਐਵੇਂ ਹੀ ਗੱਲ ਕਰਦੀ ਪਈ। ਪੁੱਟਦਾ ਪੁੱਟ ਸਕਦਾ ਕੋਈ ਤੇ ਮੇਰੇ ਹੁੰਦਾ ਤੇਰੇ ਵਾਲ ਪੁੱਟ ਸਕਦਾ ਕੋਈ? ਬੈਠ ਤੂੰ ਆਰਾਮ ਨਾਲ।
ਉਹ ਮੈਂ ਤੇ ਬੈਠ ਜਾਂਗੀ, ਉਹਨੂੰ ਥੋੜੀ ਅਕਲ ਸਿਖਾਓ ਜਾ ਕੇ ਪਹਿਲਾਂ, ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝ।
ਤੁਸੀਂ ਇਸ ਤਰ੍ਹਾਂ ਲੜੀ ਹੋ ਜਾਇਆ ਕਰਨੇ, ਲੜੀ ਹੋ ਜਾਣਾ ਤੁਸੀਂ ਦੋਨਾਂ ਨੂੰ।
ਉਹ ਮੰਮੀ ਮੇਰਾ ਨਾ ਹੁਣ ਦਿਮਾਗ ਬੜਾ ਖਰਾਬ ਹੋ ਗਿਆ ਜੇ, ਜਾਂ ਤੇ ਮੈਂ ਪਤਾ ਨਹੀਂ ਕੀ ਕਰ ਦੇਣਾ, ਇਹ ਤੇ ਮੇਰੇ ਹੱਥੋਂ ਬਚ ਗਈ, ਨਹੀਂ ਤੇ ਅੱਜ ਤੇ ਚੰਗੀਆਂ ਲਫੇੜਾਂ ਪੈ ਜਾਣੀਆਂ।
ਨਿਸ਼ਦੈਨੇ, ਉਹ ਤਾਂ ਪਾਗਲ ਹੈਗੀ ਹੈ। ਤੂੰ ਹੀ ਮੇਰੀ ਸਿਆਣੀ ਧੀ ਬਣ ਜਾ, ਬੈਠ ਜਾ ਆਰਾਮ ਨਾਲ ਆ ਕੇ ਸ਼ਾਂਤੀ ਨਾਲ।
ਬਸ ਇਹਨਾਂ ਦੀਆਂ ਗੱਲਾਂ ਸੁਣੀ ਜਾਓ, ਸਾਰਾ ਦਿਨ ਲੱਗੇ ਰਹੋ ਤੇ ਨਾਲ ਇਹਨਾਂ ਦੀਆਂ ਗੱਲਾਂ ਸੁਣੋ।
ਮੇਰੀ ਰੋਟੀ ਕਿੱਥੇ ਆ?
ਆਹੋ, ਮੈਂ ਨਹੀਂ ਲਾਈ ਤੇਰੀ ਰੋਟੀ। ਇੱਕ ਤਾਂ ਤੇਰੀਆਂ ਗੱਲਾਂ ਸੁਣੋ, ਉੱਤੋਂ ਤੈਨੂੰ ਰੋਟੀਆਂ ਖਵਾਵਾਂ। ਤੇਰੇ ਹੱਥ ਟੁੱਟੇ ਆ, ਬਣਾ ਆਪੇ।
ਉਹ ਮੇਰੇ ਹੱਥ ਨਹੀਂ ਟੁੱਟੇ ਤੇ ਤੇਰੇ ਹੱਥ ਟੁੱਟੇ ਸੀ ਤੇ ਦੋ ਕੁ ਫੁਲਕੇ ਮੇਰੇ ਲਾ ਦਿੰਦੀ ਤੇ।
ਮੇਰੇ ਜੂੜੇ ਨੇ ਤਾਂ ਹੀ ਮੈਂ ਸਾਰੀ ਮੰਮੀ ਦੀ ਵੀ ਬਣਾਈ, ਆਪਣੀ ਵੀ ਬਣਾਈ, ਤੇਰੀ
ਹਾਂ, ਤੇ ਜਿੱਥੇ ਇੰਨੇ ਲਾਏ ਉੱਥੇ ਦੋ ਮੇਰੇ ਲਾ ਦਿੰਦੀ, ਕੀ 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 ਪੈ ਜਾਣਾ ਸੀ ਮੌਤ ਤੈਨੂੰ?
ਕਾਹਦੇ ਵਾਸਤੇ ਲਾਵਾਂ? ਤੂੰ ਮੈਨੂੰ ਇੱਕ ਗੱਲਾਂ ਕਰੇ ਤੇ ਤੈਨੂੰ ਮੈਂ ਰੋਟੀਆਂ ਖਵਾਵਾਂ। ਤੂੰ ਮੇਰੀ ਗੱਲ, ਮੈਂ ਨਹੀਂ ਬਣਾਣੀ ਤੇਰੀ ਰੋਟੀ, ਬਣਾਣੀ ਬਣਾ, ਨਹੀਂ ਬਣਾਣੀ ਨਾ ਬਣਾ।
ਗੱਲਾਂ ਤੇ ਇੱਥੇ ਬੜਾ ਮੈਂ ਪਹਾੜ ਸੁੱਟਤਾ ਵਾ।
ਮੈਂ ਨਹੀਂ
ਇਹ ਕੀ ਗੱਲ ਹੋਈ ਨਹੀਂ ਬਣਾਣੀ? ਜਿੱਥੇ ਤੂੰ ਬਣਾਉਣੀ ਆ ਤੇ ਉੱਥੇ ਤੂੰ ਮੇਰੀਆਂ ਵੀ ਦੋ ਲਾ ਦੇ।
ਮੈਂ ਬਣਾਣੀ ਹੀ ਨਹੀਂ, ਆਪਣੀ ਆਪੇ ਲਾ।
ਲੈ ਆਪੇ ਲਾ।
ਹੂੰ।
ਵੇਖ ਲਓ ਮੰਮੀ ਇਹਦੇ ਕੰਮ, ਸਾਰਿਆਂ ਦੀ ਰੋਟੀ ਬਣਾਉਂਦੀ ਤੇ
ਤੂੰ ਬਣਾਈ ਨੀ ਰੋਟੀ ਅੱਜ?
ਨਹੀਂ ਮੰਮੀ, ਮੈਂ ਤੁਹਾਡੀ ਬਣਾਦੀ, ਇਹਦੇ ਨਹੀਂ ਮੈਂ ਲਾਈ।
ਮੇਰੇ ਦੋ ਫੁਲਕੇ ਨਹੀਂ ਲਾਏ ਇਹਨੇ।
ਇਹਦੀਆਂ ਮੈਂ ਕਦੇ ਗੱਲਾਂ ਸੁਣੋ, ਉੱਤੋਂ ਇਹਦੇ ਵਾਸਤੇ ਰੋਟੀਆਂ ਬਣਾਵਾਂ।
ਚੱਲ ਤੂੰ ਪਰੇ ਹੋ, ਮੈਂ ਲਾ ਦਾਂਗੀ ਦੋ ਫੁਲਕੇ।
ਬਸ ਇਹੀ ਤੇ ਚੀਜ਼ਾਂ ਹੈ। ਕਦੀ ਮੈਨੂੰ ਨਾ ਬਣਾ ਕੇ ਖਵਾਇਓ। ਉਹਨੂੰ ਇੱਕ ਤੇ ਉਹ ਏਡੀ ਜ਼ਬਾਨ ਚਲਾਉਂਦੀ, ਉੱਤੋਂ ਤੁਸੀਂ ਉਹਨੂੰ ਬਣਾ ਬਣਾ ਕੇ ਰੋਟੀਆਂ ਖਵਾਓ।
ਤੂੰ ਬੈਠ, ਮੈਂ ਤੇਰੀ ਵੀ ਬਣਾਨੀ।
ਹਾਂ, ਮੈਂ ਬਣਾ ਲਈ ਆਪਣੀ, ਉਹਦੀ ਉਹ ਤੁਹਾਡੀ ਚੀਤੀ ਗਈ ਨਾ, ਉਹਨੂੰ ਦੀ ਖਵਾਓ।
ਬੈਠ ਤੂੰ, ਮੈਂ ਤੇਰੀ ਵੀ ਬਣਾਨੀ। ਉਹ ਤੂੰ ਹੀ ਮੇਰੀ ਚੇਤੀ, ਤੂੰ ਵੱਡੀ ਐ, ਤੂੰ ਵੱਡੀ ਐ, ਤੈਨੂੰ ਮੈਂ ਪਹਿਲਾਂ ਲਿਆਂਦਾ ਵਾ, ਤੂੰ ਮੇਰੀ ਚੇਤੀ ਵਾ।
ਉਹ ਬਸ ਸਭ ਨਜ਼ਰ ਆਉਂਦਾ ਹੈ। ਨਹੀਂ, ਤੁਸੀਂ ਇਹਨੂੰ ਹੀ ਖਵਾਓ।
ਸਿਆਣੀ ਨਹੀਂ, ਨਹੀਂ ਗੱਲਾਂ ਕਰੀ ਦੀ, ਉਹਦੀ ਛੋਟੀ ਐ, ਉਹਨੂੰ
ਹਾਂ ਹਾਂ, ਨਹੀਂ,
ਆਹੋ ਤੇ ਮੰਮੀ
ਹੌਲੀ ਹੌਲੀ ਅਕਲ ਆਏਗੀ।
ਤੁਸੀਂ ਦੱਸੋ।
ਦ- ਜਦ ਜਦੋਂ ਤੱਕ ਮੇਰਾ ਵਿਆਹ ਨਹੀਂ ਹੋਇਆ ਉਦੋਂ ਤੱਕ ਤੁਸੀਂ ਬਣਾ ਕੇ ਇਹਨੂੰ ਖਵਾਉਂਦੇ, ਹੁਣ ਜੇ ਤੁਸੀਂ ਮੈਨੂੰ ਖਵਾਉਣ ਲੱਗ ਪਏ ਤੇ ਇਹਨੂੰ ਸਾੜਾ ਪੈ ਗਿਆ, ਪਤਾ ਨਹੀਂ ਕੀ ਮੇਰੀ ਸੱਸ।
ਉਹ ਨਹੀਂ ਕਿਰਨ, ਇੰਜ ਨਹੀਂ ਬੋਲੀਦਾ, ਵੱਡੀ ਐ ਤੇਰੀ, ਵੱਡੀ ਭੈਣ ਹੈਗੀ ਐ, ਨਹੀਂ ਬੋਲੀਦਾ ਇਸ ਤਰ੍ਹਾਂ।
ਕਿਉਂ ਨਹੀਂ ਬੋਲੀਦਾ? ਉਹ ਭੈਣ ਉਹ ਭੈਣ ਹੁੰਦੀ ਤੇ ਇਸ ਤਰ੍ਹਾਂ ਮੇਰੇ ਨਾਲ ਅੱਡੇ ਪਾਈਆਂ ਨਾ ਲੈਂਦੀ। ਉਹ ਭੈਣਾਂ ਦਾ ਮਤਲਬ ਅਹ, ਇਹਨੂੰ ਸਵਾਹ ਪਤਾ ਹੋਣਾ ਵਾ।
ਮੰਮੀ, ਮੈਂ ਨਹੀਂ ਇਹਦੇ ਨਾਲ ਮੱਥਾ ਲਾਉਣਾ, ਤੁਸੀਂ ਰਹਿਣ ਦਿਓ। ਤੁਸੀਂ ਆਪੇ ਇਹਨੂੰ ਬ- ਜਿਵੇਂ ਇਹਨੇ ਖਾਣੀ ਖਾਵੇ, ਇਹਨੂੰ ਆਪੇ ਬਣਾਵੇ।
ਉਹ ਮੈਂ ਤੇ ਆਪ ਨਹੀਂ ਮੰਮੀ ਇਹਦਾ ਮੱਥਾ ਲਾਣਾ ਚਾਹੁੰਦੀ, ਮੈਂ ਤੇ ਚੱਲੀ ਆ।
ਮੈਂ
ਠੀਕ ਹੈ, ਬਣਾ ਲਾਂਗੀ ਮੈਂ, ਬਣਾ ਲਾਂਗੀ। ਚਲੀ ਗਈ ਗੁੜੀਆ, ਤੂੰ ਸ਼ੁਦੈਣ ਹੈਗੀ ਹੈ। ਇਹ ਪਾਗਲ ਦੇ ਮੂੰਹ ਮੱਥੇ ਲੱਗਣੀ ਪਈ ਹੈ, ਉਹਨੂੰ ਤਾਂ ਬੋਲਣ ਦੀ ਅਕਲ ਨਹੀਂ, ਨਾ ਉਹਨੂੰ ਅਕਲ ਆ ਨਾ ਉਹਦੀ ਮਾਂ ਨੂੰ ਅਕਲ।
ਹਮ,
ਮੈਂ ਤੇ ਜਾਣ ਕੇ ਨਹੀਂ ਉਹਨੂੰ ਰਸੋਈ ਚ ਵਾੜਦੀ। ਗੰਦ ਪਤਾ ਕਿੰਨਾ ਪਾਉਂਦੀ, ਕਿੰਨਾ ਖਲੇਰਾ ਪਾਉਂਦੀ ਹੈ, ਸਾਰੇ ਭਾਂਡੇ ਲਬੇੜ ਕੇ ਰੱਖ ਦਿੰਦੀ, ਨੈਪਕਿਨ ਤੇ ਨੈਪਕਿਨ, ਉਹ ਬੁਰਾ ਹਾਲ ਕਰ ਦਿੰਦੀ ਹੈ, ਆਟੇ ਵਾਲਾ ਲਬੇੜ ਛੱਡਦੀ ਹੈ ਹਰ ਵੇਲੇ, ਫਿਰ ਇੰਝ ਹੀ ਸੁੱਟ ਕੇ ਚੱਲ ਜਾਂਦੀ ਹੈ ਉੱਥੇ। ਮੈਂ ਤੇ ਜਾਣ ਕੇ ਨਹੀਂ ਵਾੜਦੀ ਉਹਨੂੰ ਰਸੋਈ। ਤੂੰ ਸਾਂਭ ਕੇ ਤੇ ਆਨੀ ਆ ਨਾ ਸਾਰਾ ਕੁਝ, ਹਰ ਵੇਲੇ ਰਸੋਈ ਚ ਗੰਦ ਪਾ ਛੱਡਾ। ਤੂੰ ਆਈ ਸੀ, ਤੂੰ ਦੇਖਿਆ ਸੀ ਜਦੋਂ ਤੂੰ ਤੇਰਾ ਵਿਆਹ ਤੂੰ ਦੇਖਿਆ ਸੀ ਮੈਂ ਤੇਰਾ ਗੰਦ ਪਾਉਂਦੀ ਸੀ?
ਨਹੀਂ।
ਤੇ ਫੇਰ ਤੇ ਫਿਰ ਹੁਣ ਤੂੰ ਕਰਕੇ ਆਨੀ ਹੈ ਨਾ ਸਾਰਾ ਕੁਝ ਬਾਹਰ, ਉਹਨੂੰ ਨਹੀਂ ਅਕਲ ਲੱਗੀ, ਤੂੰ ਐਵੇਂ ਉਹਦੇ ਪਾਗਲ ਦੇ ਮੂੰਹ ਮੱਥੇ ਲੱਗ।
ਹਮ ਤੇ ਸਿਖਾਓ ਨਾ, ਅਕਲ ਨਹੀਂ ਗੀ ਉਹਦੀ।
ਉਹ ਸਿੱਖ ਜਾਏਗੀ, ਸਿੱਖ ਜਾਏਗੀ ਹੌਲੀ ਹੌਲੀ, ਤੇਰੇ ਵੱਲ ਵੇਖ ਕੇ ਸਿੱਖੇਗੀ ਵੀ ਇਹ ਸਾਰਾ ਕੁਝ ਕਰਦੀ ਤੇ ਮੈਂ ਵੀ ਕਰਾਂ, ਮੈਂ ਉਹ ਸਿਰਫ ਸਲਾਹ ਲੈਂਦੀ ਤੇ ਮੈਂ ਵੀ ਲਵਾਂ।
ਜੀ ਜੋ ਤੁਸੀਂ ਕਰਦੇ, ਉਹਦੇ ਲੱਛਣ ਨਹੀਂ ਗੇ ਕੋਈ ਸਮਝਣ ਵਾਲੇ। ਮੈਂ ਤੇ ਕਹਿੰਦੀ ਇੱਕ ਰੁਪਏ ਦੀ ਉਹਨੂੰ ਅਕਲ ਨਹੀਂ ਗੀ, ਪਤਾ ਨਹੀਂ ਉਹਦੀ ਮਾਂ ਨੇ ਉਹਨੂੰ ਕੁਛ ਸਿਖਾਇਆ ਹੀ ਨਹੀਂ।
ਉਹ ਨਹੀਂ ਨਾ ਸਿਖਾਇਆ ਤਾਂ ਤਾਈਓ ਤਾਂ ਇੰਜ ਬੋਲਦੀ ਪਈ, ਨਹੀਂ ਤਾਂ ਇੰਜ ਬੋਲਣਾ ਥੋੜੀ ਚਾਹੀਦਾ ਵੱਡੀ ਜਠਾਣੀ ਨੂੰ।
ਹਾਂ, ਉਹਨੂੰ ਮੱਤ ਦੋ ਥੋੜੀ।
ਚੱਲ ਕੋਈ ਨਹੀਂ, ਬਣਾ ਤੂੰ, ਦੇ ਦੇਣੇ।
ਨਹੀਂ ਤੇ ਮੇਰੀ ਗੱਲ ਸੁਣ ਲਓ, ਮੈਂ ਨਹੀਂ ਤੁਸੀਂ ਛੱਡਣਾ। ਮੈਂ ਜਿੱਦਾਂ ਉਹ ਮੇਰੇ ਨਾਲ ਬੋਲਦੀ ਹੈ ਨਾ, ਮੈਂ ਉਹਦਾ ਬੁਰਾ ਹਾਲ ਕਰ ਦੇਣਾ ਜੀ।
ਵੱਡੀ ਹੈ ਤੂੰ, ਸਿਆਣੀ ਹੈ, ਮੇਰੀ ਸੋਹਣੀ ਧੀ ਹੈ, ਇੰਜ ਨਹੀਂ ਕਰੀਦਾ।
ਹਾਂ ਹਾਂ ਹੂੰ।
ਇੰਨੇ ਸਾਲ ਹੋ ਗਏ ਤੈਨੂੰ ਕਰਨੀ ਪਈ ਹੈ ਨਾ ਤੂੰ ਕੰਮ, ਕਦੀ ਸਾਨੂੰ ਉਲਾਂਭਾ ਆਇਆ ਤੇਰਾ?
ਬਰਦਾਸ਼ਤ ਦੀ ਵੀ ਕੋਈ ਲਿਮਟ ਹੁੰਦੀ ਹੈ।
ਹਾਂ, ਸਾਨੂੰ
ਕਿੰਨਾ ਕੁ ਮੈਂ ਉਹਦਾ ਸਹੀ ਜਾਵਾਂਗੀ, ਉਹ ਬੋਲੀ ਜੇ ਮਹਾਰਾਣੀਆਂ ਵਾਂਗ ਗਿਆਰਾਂ ਵਜੇ ਆ ਕੇ ਮੈਨੂੰ ਬੋਲੇ ਤੇ ਮੈਂ ਸੁਣਨ ਨੂੰ ਬੈਠੀ ਥੱਲੇ।
ਸਾਨੂੰ ਕੋਈ ਉਲਾਂਭਾ ਤੇਰੇ ਵੱਲ ਹੋ ਗਿਆ?
ਹੂੰ।
ਕੋਈ ਗੱਲ ਹੈਗੀ ਹੈ ਕਿ ਸਾਰਾ ਕੰਮ ਕਰਦੀ ਆ ਕਰ ਉਹ ਨਹੀਂ ਮੈਂ ਬੋਲਦੀ, ਮੈਂ ਤੈਨੂੰ ਸਮਝਾਨੀ, ਤੂੰ ਵੱਡੀ ਆ, ਤੂੰ ਠਹਿਰ ਜਾ, ਆਪੇ ਸਮਝ ਆਏਗੀ ਹੌਲੀ ਹੌਲੀ।
ਜਦੋਂ ਉਹ ਆਂਦੀ ਉਦੋਂ ਤੇ ਤੁਸੀਂ ਮੈਨੂੰ ਬੋਲਦੇ ਹੋ। ਹੂੰ।
ਤੇਰੇ ਵੱਲ ਵੇਖ ਵੇਖ ਕੇ ਉਹਨੇ ਅਕਲ ਸਿੱਖ ਜਾਣੀ, ਮੇਰੇ ਕਹਿਣ ਨਾਲ ਨਹੀਂ ਕੋਈ ਸਿੱਖਣੀ।
ਮੈਨੂੰ ਨਹੀਂ ਲੱਗਦਾ ਉਹਨੂੰ ਸਿੱਖਣੀ ਉਹਨੇ ਅਕਲ, ਉਹਨੂੰ ਨਹੀਂ ਆਣੀ ਜੇ ਅਕਲ।
ਆ ਜਾਏਗੀ, ਆ ਜਾਏਗੀ।
ਤੁਹਾਨੂੰ ਭੁਲੇਖਾ ਜੇ ਕਿਸੇ ਦਾ।
ਉਹ ਕੋਈ ਗੱਲ ਨਹੀਂ, ਚੱਲ ਤੂੰ ਬਣਾ ਉਹਦੇ ਵੀ ਦੋ ਫੁਲਕੇ ਬਣਾ ਕੰਮ।
ਹਾਂ, ਜੋ ਮਰਜ਼ੀ ਕਹਿ ਲੋ ਕਰ ਲਾਂਗੀ, ਉਹਦੀ ਨਹੀਂ ਜੇ ਮੈਂ ਰੋਟੀ ਬਣਾਣੀ।
ਮੇਰੀ ਸਿਆਣੀ ਧੀ ਵੀ ਨਹੀਂ ਕਰੀਦਾ ਇੰਜ, ਨਹੀਂ ਕਰੀਦਾ।
ਮੈਂ ਲਾਣੀ ਨਹੀਂ।
ਇਕੱਠੇ ਬਹਿ ਕੇ ਨਾਸ਼ਤਾ ਕਰਨੇ। ਮੈਂ ਅੱਜ ਸ਼ਾਮ ਨੂੰ ਬਾਜ਼ਾਰ ਜਾਣਾ, ਤੇਰੇ ਲਈ ਵਧੀਆ ਸੂਟ ਲੈ ਕੇ ਆਵਾਂਗੀ।
ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਉਹਦੀ ਰੋਟੀ ਨਹੀਂ ਜੇ ਲਾਣੀ। ਤੁਸੀਂ ਜੋ ਮਰਜ਼ੀ ਕਰ ਲਓ। ਇੰਨੀਆਂ ਗੱਲਾਂ ਸੁਣੋ ਤੇ ਉਹਦੀਆਂ ਰੋਟੀਆਂ ਬਣਾਵਾਂ, ਮੈਂ ਤੇ ਨਹੀਂ ਬਣਾਉਣੀ।
ਨਹੀਂ ਤੇ ਇਹਦਾ ਮਤਲਬ ਸਿਆਪਾ ਮੈਨੂੰ ਕਰਨਾ ਪੈਣਾ ਸਾਰਾ, ਨਾ ਤੂੰ ਕਰੇ ਨਾ ਉਹ ਕਰੇ। ਹੱਦ ਹੀ ਹੋ ਗਈ, ਮੈਂ ਤੇ ਜਾਨ ਹੀ ਖਾ ਗਈ ਹਾਂ। ਦੋ ਕਾਦੀਆਂ ਵਿਆਹ ਤੀਆਂ ਮੈਂ, ਫਿਰ ਇੱਕ ਨੂੰ ਕੁਆਰਾ ਰੱਖ ਲੈਂਦੀ, ਫਿਰ ਇਹੀ ਕੁਛ ਕਰਦੀ ਨਾ। ਜਾਨ ਹੀ ਖਾਧੀ ਹੈ ਨਾ ਦੋਨਾਂ ਨੇ, ਆਖੇ ਲੱਗਦੀਆਂ ਹੀ ਨਹੀਂ, ਨਾ ਉਹ ਲੱਗਦੀ ਨਾ ਉਹ ਲੱਗਦੀ ਹੈ। ਕੋਈ ਤਰੀਕਾ ਹੋਇਆ ਇਸ ਤਰ੍ਹਾਂ? ਕਿਰਨ, ਤੂੰ ਹੀ ਕਰਨੀ ਵੀ ਉਮੀਦ ਪੁੱਤਰ, ਆਇਆ ਤੂੰ ਇੱਧਰ, ਆਪੇ ਲਾ ਲੈਂਦੇ।
ਆ ਗਈ, ਆ ਗਈ ਮੰਮੀ, ਇੱਕ ਮਿੰਟ ਰੁਕੋ ਜਰਾ।
ਹਾਂ
ਮੈਂ ਕਿਹਾ ਕਾਸ਼ਵੀ ਦੇ ਕੱਪੜੇ ਡਿੱਗੇ ਆ, ਉਹ ਮੈਂ ਚੁੱਕ ਲਾਂ।
ਹਾਂ,
ਆਹੋ, ਲੂਣ ਹੈਗੀ ਹੈ ਨਾ ਜਿਹੜੀ ਮੀਂਹ ਚ ਖੁਰ ਜੇਗੀ। ਇੱਧਰ ਆ ਜਾ।
ਕੋਈ ਨਹੀਂ, ਆ ਜਾ ਕਿਰਨ, ਗਿੱਲੀ ਹੋ ਜਾਏਗੀ, ਆ ਜਾ ਸਾਰੀ।
ਆ ਆ ਜਾ, ਗਿੱਲੀ ਹੋ ਜਾਏਗੀ, ਵਗ ਹੀ ਜਾਏਗੀ, ਖੋਰ
ਮੀਂਹ ਮੰਮੀ ਬੜਾ ਤੇਜ਼ ਪੈਣ ਦਿਆ।
ਹਾਂ, ਮੀਂਹ ਤੇਜ਼ ਹੈ ਤਦ ਹੀ ਪਿਆ ਆ, ਲਾ ਲੈਂਦੇ ਆਂਟੀ ਆਪੇ।
ਹੀ ਜਾਏਗੀ।
ਮੀਂਹ ਹੀ ਮੰਮੀ। ਮੇਰੀ ਗੱਲ ਸੁਣੋ ਮੰਮੀ, ਗੱਡੀ ਦੀ ਚਾਬੀ ਆ ਪਈ।
ਹਾਂ ਤੇ ਹਾਂ,
ਮੈਂ ਨਾ ਮੈਂ ਥੋੜਾ ਜਿਹਾ ਬਾਜ਼ਾਰ ਚੱਲੀ ਆ, ਥੋੜਾ ਜਿਹਾ ਮੈਂ ਸਮਾਨ ਲੈਣਾ ਸੀਗਾ।
ਅੱਛਾ,
ਤੁਹਾਨੂੰ ਪਤਾ ਨਾ ਮੇਰੀ ਰਿੰਗਸ ਸਾਰਾ ਕੁਝ ਨਾ ਥੋੜਾ ਜਿਹਾ ਲੈ ਕੇ ਆਉਣ ਵਾਲਾ ਵਾ, ਤੇ ਮੈਂ ਉਹ ਲੈਣ ਚੱਲੀ ਆ। ਤੇ
ਤੂੰ ਮੇਰੀ ਗੱਲ ਸੁਣ, ਲੈਣ ਚੱਲੀ ਆ ਨਾ, ਲੈ ਆ ਤੇ ਲਿਆ ਕੇ ਚੁੱਪ ਕਰਕੇ ਹੋਲੀ ਜਿਹੀ ਕੋਠੇ ਲੈ ਜਾਣਾ ਆਪਣੇ ਕਮਰੇ ਤੇ ਉੱਥੇ ਜਾ ਕੇ ਰੱਖਣਾ, ਦਿਖਾਣਾ ਨਹੀਂ ਕਿਸੇ ਨੂੰ ਇੱਥੇ।
ਤੇ ਮੰਮੀ ਆਪਾਂ ਡਰ ਮਾਰਿਆ ਤੋਂ
ਨਹੀਂ ਨਹੀਂ ਪੁੱਤਰ, ਘਰ 'ਚ ਕਲੇਸ਼ ਹੁੰਦਾ। ਤੇ ਮੇਰੀ ਸੋਹਣੀ ਧੀ, ਮੇਰੀ ਇੱਕ ਲਿਪਸਟਿਕ ਲੈ ਆ, ਵਧੀਆ ਜਿਹਾ ਰੰਗ ਵੇਖ ਕੇ।
ਤੁਹਾਨੂੰ ਤੇ ਨਾਲ ਹੀ ਆਪਣੀ ਪੈ ਜਾਂਦੀ ਕਿ ਮੇਰੇ ਲਈ ਕੁਝ ਲੈ ਆਈ। ਲੈ ਆਵਾਂਗੀ, ਹੋਰ ਤੇ ਨਹੀਂ ਕੁਝ ਲੈਣਾ ਤੁਸੀਂ?
ਨਹੀਂ, ਹੋਰ ਨਹੀਂ ਕੁਛ ਲੈਣਾ। ਤੇ ਮੈਂ ਜਿਸ ਤਰ੍ਹਾਂ ਕਿਹਾ ਨਾ, ਸਮਾਨ ਉੱਪਰ ਲੈ ਕੇ ਜਾਣਾ, ਦਿਖਾਣਾ ਨਹੀਂ, ਲੁਕਾ ਕੇ ਲਿਆਈ ਹੈ।
ਚਲੋ ਉਹ ਲੈ ਜਾਂਗੀ ਉੱਪਰ ਸਮਾਨ। ਪਤਾ ਨਹੀਂ ਤੁਸੀਂ ਇੰਨਾ ਕਿਉਂ ਡਰਦੇ ਜੇ ਉਹਦੇ ਕੋਲੋਂ।
ਵਾਹ, ਉਹ ਨਹੀਂ, ਚੰਗਾ ਨਹੀਂ ਲੱਗਦਾ, ਕਲੇਸ਼ ਪੈਂਦਾ ਘਰ 'ਚ।
ਕਲ- ਉਹ ਤੇ ਹੈ ਹੀ ਕਲੇਸ਼ਨ, ਉਹ ਤੇ ਹੈ ਹੀ ਕਲੇਸ਼ਨ। ਉਹਨੂੰ ਕੋਈ ਕੰਮ ਹੈਗਾ ਕਲੇਸ਼ ਪਾਉਣ ਤੋਂ ਸਿਵਾ? ਦੂਜੇ ਕੁ ਦਿਨ ਕਲੇਸ਼ ਪਾ ਕੇ ਬਹਿ ਜਾਂਦੀ ਹੈ। ਉਹ ਜਦੋਂ ਪੇਕੇ ਜਾਂਦੀ ਨਾ, ਉਦੋਂ ਚੈਨ ਦਾ ਸਾਹ ਲਈਦਾ ਵਾ। ਉਹ ਤਰ੍ਹਾਂ ਤੇ ਇਹਨੇ ਕਲੇਸ਼ ਹੀ ਪਾ ਕੇ ਰੱਖਣਾ ਤੀਜੇ ਕੁ ਦਿਨ। ਪਤਾ ਨਹੀਂ ਇਹਨੂੰ ਕੋਈ ਟੌਪਿਕ ਚਾਹੀਦਾ ਹੁੰਦਾ ਕਿ ਅੱਜ ਮੈਂ ਆਹ ਚੀਜ਼ ਤੇ ਕਲੇਸ਼ ਪਾਣਾ, ਤੇ ਉਹਨੇ ਫਿਰ ਉਸ ਚੀਜ਼ ਤੇ ਪਾ ਹੀ ਦੇਣਾ ਕਲੇਸ਼।
ਇਸ ਤਰ੍ਹਾਂ ਨਾ ਘਰਾਂ 'ਚ ਕਲੇਸ਼ ਪੈ, ਭਰਾਵਾਂ 'ਚ ਲੜਾਈ ਹੋ ਜਾਏਗੀ, ਕੀ ਫਾਇਦਾ?
ਉਹ ਮੈਨੂੰ ਨਹੀਂ ਕੋਈ ਟੈਨਸ਼ਨ, ਭਰਾਵਾਂ ਚੜਾਈ ਹੋ ਗਈ ਜੇ ਇੰਨਾ ਹੀ ਹੈਗਾ ਫਿਰ ਸਾਨੂੰ ਅੱਡ ਕਰ ਦਿਓ ਤੁਸੀਂ। ਹਾਂ, ਮੈਂ ਚੱਲੀ ਆ, ਕਰੀ ਜਾਓ ਤੁਸੀਂ ਜੋ ਕਰਨਾ।
ਕੀ ਇਹਦਾ ਦਿਮਾਗ ਬੜਾ ਹੀ ਬੋਲਦੀ, ਖਾ ਗਈ ਜਾ। ਉਹਨੂੰ ਰੋਕਾਂ, ਉਹਨੂੰ ਰੋਕਾਂ, ਸੁਣਦੀ ਹੀ ਨਹੀਂ ਗੱਲ। ਹੱਦ ਹੀ ਹੋ ਗਈ ਹੈ ਨਾ, ਫਸਾ ਦਿੱਤਾ ਮੈਨੂੰ ਇਹਨਾਂ ਨੇ ਕਲੇਸ਼ ਪਾ ਪਾ।